ਹਾਂਜੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹੜੇ ਕਿ ਇਹ ਹੈਗੇ ਨੇ ਰਜੇ English elective Punjab University Chandigarh ਦੇ ਪ੍ਰੀਵੀਅਸ ਈਅਰ ਜਿਹੜੀ ਇੰਗਲਿਸ਼ ਦੀ ਗ੍ਰਾਮਰ ਹੈ, ਇੰਗਲਿਸ਼ ਇਲੈਕਟਿਵ ਦੀ, one word ਨੇ ਸਾਰੇ ਇਹ ਸੋਲਵਡ ਕੀਤੇ ਹਨ। 2024 ਤੋਂ ਲੈ ਕੇ 2016 ਤੱਕ ਜਿਹੜੇ ਇਹ ਸੋਲਵਡ ਨੇ, ਤੁਸੀਂ ਇਹਨਾਂ ਨੂੰ ਰੀਡ ਕਰ ਲੈਣਾ, ਠੀਕ ਹੈ। ਸਭ ਦੇ ਆਨਸਰਸ ਕੀਤੇ ਹੋਏ ਨੇ। ਇਹ ਹੈਗੇ ਨੇ one word, ਠੀਕ ਹੈ। ਬਾਕੀ ਮੈਂ ਗ੍ਰਾਮਰ ਸੋਲਵ ਕਰ ਰਹੀ ਹਾਂ ਪ੍ਰੀਵੀਅਸ। ਤੁਹਾਨੂੰ ਰਜੇ ਮੈਂ ਗ੍ਰਾਮਰ ਕਰਵਾਉਂਗੀ, ਠੀਕ ਹੈ। ਪ੍ਰੀਵੀਅਸ ਜਿੰਨੀ ਵੀ ਹੋ ਸਕਦੀ ਹੈ ਮੈਂ ਤੁਹਾਨੂੰ ਗ੍ਰਾਮਰ ਕਰਵਾਉਂਗੀ ਅਤੇ ਮੈਂ ਵੀ ਰਜੇ ਸੋਲਵ ਕਰ ਰਹੀ ਹਾਂ। ਬਾਕੀ ਟਾਈਮ ਦੀ ਪ੍ਰੋਬਲਮ ਹੋ ਜਾਂਦੀ ਹੈ ਮੇਰੇ ਕੋਲ। ਮੈਨੂੰ ਖੁਦ ਨੂੰ ਬਹੁਤ ਫੀਲ ਹੁੰਦਾ ਕਿ ਮੈਂ ਤੁਹਾਨੂੰ ਇੰਗਲਿਸ਼ ਲਿਟਰੇਚਰ ਦਾ ਕੁਛ ਕਰਵਾ ਨਹੀਂ ਪਾ ਰਹੀ ਹੈਗੀ। ਅਤੇ ਹਾਂਜੀ, ਇਹ ਹੈਗੇ ਨੇ one word ਪ੍ਰੀਵੀਅਸ, ਸਾਰੇ ਈਅਰ ਮੈਂਸ਼ਨ ਕੀਤੇ ਹੋਏ ਨੇ, ਠੀਕ ਹੈ। I hope ਇਹਨਾਂ ਦੇ ਵਿੱਚੋਂ ਤੁਹਾਨੂੰ ਐਗਜ਼ਾਮ 'ਚ ਆ ਜਾਣ, ਹੈ ਨਾ। ਇਹ 2021 ਵਾਲੇ ਨੇ, 2019 ਵਾਲੇ ਨੇ। ਹਾਂਜੀ, 2018, ਠੀਕ ਹੈ, 2018 ਦੇ one word ਨੇ। ਅਤੇ ਹਾਂਜੀ, 2017। ਸੋ ਇਹ ਨੇ ਤੁਹਾਡੇ previous year one word English literature. Thanks.